ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਸਵੇਰ ਇੱਕ ਨਿਊਜ਼ ਵੇਖੀ ਜਿਹਦੇ ਵਿੱਚ ਇੱਕ ਪਰਿਵਾਰ ਬੱਕਰੇ ਦੀ ਬਲੀ ਦੇਣ ਜਾ ਰਿਹਾ ਸੀ ਤੇ ਪੂਰਾ ਪਰਿਵਾਰ ਖਤਮ ਹੋ ਗਿਆ, ਪਰ ਉਹ ਬੱਕਰਾ ਬਚ ਗਿਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਦੋਂ ਕਿਸੇ ਵੀ ਕੁਦਰਤ ਦੀ ਬਣਾਈ ਹੋਈ ਚੀਜ਼ ਦੇ ਅਸੀਂ ਅਗੇਂਸਟ ਜਾਂਦੇ ਹਾਂ ਤਾਂ ਉਹਦੇ ਨਤੀਜੇ ਬਹੁਤ ਜਿਹੜੇ ਭਿਆਨਕ ਨਿਕਲਦੇ ਆ। ਸਭ ਤੋਂ ਪਹਿਲਾਂ ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਅੱਗੇ ਧਿਆਨ ਨਾਲ ਸੁਣਿਓ। ਇੱਕ ਸੱਚੀ ਜਿਹੜੀ ਘਟਨਾ ਹੋਈ ਆ ਤੇ ਜਿਹਤੋਂ ਸਾਨੂੰ ਵੀ ਸਿੱਖਿਆ ਲੈਣ ਦੀ ਲੋੜ ਆ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਉਸ ਵੀਡੀਓ ਨੂੰ ਧਿਆਨ ਨਾਲ ਸੁਣਿਓ। ਇੱਕ ਵਾਰ ਇੱਕ ਰਾਜਾ ਹੁੰਦਾ ਤੇ ਰਾਜੇ ਦੇ ਘਰ ਔਲਾਦ ਨਹੀਂ ਹੁੰਦੀ। ਔਲਾਦ ਲੈਣ ਲਈ ਵਿਚਾਰਾ ਬੜੀਆਂ ਜਗ੍ਹਾ ਤੇ ਉਹ ਦੋਨੇ ਰਾਜਾ ਤੇ ਰਾਣੀ ਭਟਕਦੇ ਆ, ਕਿਤੇ ਜਾਂਦੇ ਆ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਜੇਕਰ ਤੁਸੀਂ ਇੱਕ ਬੱਚੇ ਦੀ ਬਲੀ ਦਿਓਗੇ, ਜਵਾਕ ਦੀ ਬਲੀ ਦਿਓਗੇ ਤਾਂ ਤੁਹਾਡੇ ਘਰ ਆ ਜਿਹੜਾ ਔਲਾਦ ਆਊਗੀ। ਰਾਜ ਭਾਗ ਸੀ, ਬੜਾ ਕੁਛ ਸੀ, ਅਥਾਹ ਧਨ ਸੀ ਤੇ ਰਾਜੇ ਨੂੰ ਇਹ ਸੀ ਕਿ ਇਹ ਧਨ ਕਿਤੇ ਅਜਾਈਂ ਨਾ ਜਾ ਵੜੇ ਤੇ ਮੈਨੂੰ ਮੇਰੀ ਵੰਸ਼ ਦਾ ਇੱਕ ਵਾਰਸ ਚਾਹੀਦਾ। ਉਸ ਮਨਸ਼ਾ ਨੇ ਇੰਨਾ ਕੁ ਰਾਜੇ ਨੂੰ ਅੰਨ੍ਹਾ ਕਰਤਾ ਕਿ ਰਾਜੇ ਨੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਹੋਕਾ ਦਵਾਤਾ ਵੀ ਜੇ ਕੋਈ ਆਪਣਾ ਬੱਚਾ ਜਿਹੜਾ ਵੇਚਣਾ ਚਾਹੁੰਦਾ ਹੋਵੇ। ਇੱਕ ਬਹੁਤ ਹੀ ਗਰੀਬ ਪਰਿਵਾਰ ਸੀ, ਬਹੁਤ ਹੀ ਜ਼ਿਆਦਾ ਇੱਕ ਗਰੀਬ ਪਰਿਵਾਰ ਸੀ। ਜਦੋਂ ਉਹਨਾਂ ਨੇ ਹੋਕਾ ਸੁਣਿਆ, ਭੁੱਖਮਾਰੀ ਦੇ ਨਾਲ ਘੁਲਦੇ ਪਏ ਸੀ ਉਹ, ਤੇ ਉਹ ਜਾ ਕੇ ਕਹਿੰਦੇ, ਹਾਂਜੀ ਰਾਜਨ, ਕਹਿੰਦੇ ਅਸੀਂ ਆਪਣਾ ਬੱਚਾ ਦੇਣ ਲਈ ਤਿਆਰ ਹਾਂ ਤੇ ਬਦਲੇ 'ਚ ਸਾਨੂੰ ਕੀ ਮਿਲੂਗਾ? ਰਾਜਾ ਕਹਿੰਦਾ ਵੀ ਤੁਸੀਂ ਜਿੰਨਾ ਵੀ ਧਨ ਲੱਦ ਕੇ ਲਿਜਾ ਸਕਦੇ ਹੋ, ਤੁਸੀਂ ਓਨਾ ਧਨ ਮੇਰੇ ਖਜ਼ਾਨੇ ਦੇ ਵਿੱਚੋਂ ਲਿਜਾ ਸਕਦੇ ਹੋ। ਬੜਾ ਦੁੱਖ ਹੋਇਆ, ਇਦੋਂ ਗਾਂਹ ਬੜਾ ਦਰਦ ਮਹਿਸੂਸ ਹੁੰਦਾ, ਇਹਨੂੰ ਸੁਣਿਓ ਐਂਡ ਤੱਕ ਜ਼ਰੂਰ। ਕਹਿੰਦੇ ਵੀ ਉਹਨਾਂ ਨੇ ਆਪਣਾ ਬੱਚਾ ਵੇਚਤਾ, ਧਨ ਲਈ ਆਉਂਦੇ ਨੇ। ਬੱਚਾ ਬੜਾ ਹੈਰਾਨ ਹੋਇਆ ਤੇ ਬੱਚਾ ਹੈਰਾਨ ਹੋ ਕੇ ਉਹਦੀ ਭੈਣ ਉਹਨੂੰ ਪੁੱਛਦੀ ਆ ਵੀ ਕੀ ਗੱਲ ਵੀਰੇ, ਤੂੰ ਅੱਜ ਹੱਸਦਾ ਕਿਉਂ ਨਹੀਂ? ਉਹ ਕਹਿੰਦਾ ਬਸ ਵੈਸੇ ਹੀ। ਉਹ ਕਹਿੰਦੀ ਨਹੀਂ, ਕੋਈ ਗੱਲ ਆ। ਕਹਿੰਦਾ ਭੈਣੇ, ਇਹ ਬਾਤਾਂ ਬੜੀਆਂ ਲੰਮੀਆਂ ਨੇ, ਇਹ ਹੱਡ ਬੀਤੀਆਂ ਨਹੀਂ, ਇਹ ਜੱਗ ਬੀਤੀਆਂ ਨਹੀਂ, ਕਿਤੇ ਸਮਾਂ ਆਉਣ ਤੇ ਦੱਸੂਗਾ ਤੁਹਾਨੂੰ। ਜਦੋਂ ਇਹ ਗੱਲ ਕਹਿੰਦਾ ਤਾਂ ਬਾਅਦ ਦੇ ਵਿੱਚ ਕੀ ਹੁੰਦਾ ਕਿ ਉਹ ਦਿਨ ਵੀ ਆ ਜਾਂਦਾ ਜਿਸ ਦਿਨ ਰਾਜੇ ਨੇ ਜਿਹੜਾ ਉਹ ਬੱਚਾ ਲੈ ਕੇ ਜਾਣਾ ਸੀ। ਤੇ ਜਦੋਂ ਉਹ ਬੱਚਾ ਲੈ ਕੇ ਆਪਣੇ ਮਹਿਲਾਂ ਦੇ ਵਿੱਚ ਚਲਾ ਜਾਂਦਾ, ਅਗਲੇ ਦਿਨ ਉਸ ਬੱਚੇ ਦੀ ਬਲੀ ਦੇਣੀ ਸੀਗੀ। ਤੇ ਜਦੋਂ ਉਹ ਬਲੀ ਦੇਣੀ ਸੀ, ਉਸ ਤੋਂ ਪਹਿਲਾਂ ਰਾਜਾ ਉਹਨੂੰ ਬੜੇ 36 ਪ੍ਰਕਾਰ ਦੇ ਭੋਜਨ ਦਿੰਦਾ, ਬੜਾ ਕੁਛ ਦਿੰਦਾ ਤੇ ਵੇਖ ਕੇ ਰਾਜਾ ਤੇ ਰਾਣੀ ਹੈਰਾਨ ਹੋ ਜਾਂਦੇ। ਉਹ ਬੱਚਾ ਉਹਨਾਂ ਚੋਂ ਇੱਕ ਕਿਣਕਾ ਵੀ ਚੱਕ ਕੇ ਨਹੀਂ ਖਾਂਦਾ। ਉਹ ਹੈਰਾਨ ਹੋਏ, ਉਸ ਬੱਚੇ ਨੂੰ ਪੁੱਛਦੇ ਆ, ਕਹਿੰਦੇ ਵੀ ਕੀ ਗੱਲ, ਤੈਨੂੰ ਭੋਜਨ ਜਿਹੜਾ ਉਹ ਸਵਾਦ ਨਹੀਂ ਲੱਗਾ, ਤੇਰਾ ਜੀਅ ਨਹੀਂ ਕਰਦਾ ਕੁਛ ਖਾਣ ਨੂੰ, ਜਾਂ ਤੂੰ ਕੋਈ ਹੋਰ ਤੇਰੀ ਮਨਸ਼ਾ ਤਾਂ ਤੂੰ ਸਾਨੂੰ ਉਹ ਦੱਸ, ਅਸੀਂ ਤੈਨੂੰ ਉਹੀ ਚੀਜ਼ ਦੇਵਾਂਗੇ। ਉਹ ਕਹਿੰਦਾ ਹੇ ਰਾਜਨ, ਜੇ ਤੁਸੀਂ ਦੇਣਾ ਨਾ ਤੇ ਮੈਨੂੰ ਚੰਦ ਮਿੰਟ ਮਿੱਟੀ ਦੇ ਵਿੱਚ ਖੇਡਣ ਵਾਸਤੇ ਦੇ ਦਿਓ।
ਰਾਜੇ ਨੇ ਦਵਾ ਦਵ ਆਪਣੇ ਸਿਪਾਹੀਆਂ ਨੂੰ ਕਿਹਾ ਤੇ ਉਹਨੂੰ ਜਿਹੜਾ ਗਰਾਊਂਡ ਦੇ ਵਿੱਚ ਰਾਜਾ ਤੇ ਰਾਣੀ ਵੀ ਕੁਰਸੀ ਡਾਹ ਕੇ ਬਹਿ ਗਏ ਤੇ ਉਹ ਮੁੰਡੇ ਨੇ ਖੇਡਣਾ ਬੱਚੇ ਨੇ ਸ਼ੁਰੂ ਕਰਤਾ। ਉਹਨੇ ਪੰਜ ਢੇਰੀਆਂ ਪਾਈਆਂ। ਪੰਜ ਢੇਰੀਆਂ ਪਾ ਕੇ ਉਹਨੇ ਪਹਿਲੀ ਢੇਰੀ ਵੀ ਢਾਹ ਤੀ, ਦੂਜੀ ਵੀ ਢਾਹ ਤੀ, ਤੀਜੀ ਵੀ ਢਾਹ ਤੀ, ਚੌਥੀ ਵੀ ਢਾਹ ਤੀ ਤੇ ਇੱਕ ਢੇਰੀ ਰੱਖ ਲਈ। ਰਾਜਾ ਇਹ ਸਭ ਕੁਛ ਦੇਖ ਕੇ ਰਾਜਾ ਤੇ ਰਾਣੀ ਬਹੁਤ ਹੈਰਾਨ ਹੋਏ। ਕਹਿੰਦੇ ਵੀ ਇਹ ਵੀ ਕੋਈ ਭਲਾ ਖੇਡ ਆ, ਇਹ ਵੀ ਕੋਈ ਖੇਡ ਖੇਡੀ ਜਾਣ ਵਾਲੀ ਆ? ਤੇ ਦੋਨੇ ਜਾਣੇ ਆ ਕੇ ਉਹ ਰਾਜੇ ਨੂੰ ਪੁੱਛਣ ਲੱਗੇ। ਰਾਜੇ ਨੂੰ ਕਹਿੰਦੇ ਆ ਕੇ, ਕਹਿੰਦੇ, ਹੇ ਰਾਜਨ, ਕਹਿੰਦੇ ਵੀ ਰਾਜਾ ਜਦੋਂ ਪੁੱਛਣ ਲੱਗਾ, ਕਹਿੰਦਾ ਵੀ ਬੱਚੇ, ਤੂੰ ਇਸ ਤਰ੍ਹਾਂ ਕਿਉਂ ਕੀਤਾ? ਤੂੰ ਪੰਜ ਢੇਰੀਆਂ ਪਾਈਆਂ, ਤੂੰ ਇੱਕ ਢੇਰੀ ਰੱਖ ਲਈ, ਸਾਰੀਆਂ ਢਾਹ ਤੀਆਂ। ਉਹ ਕਹਿੰਦਾ, ਨਹੀਂ ਜੀ, ਕੁਛ ਨਹੀਂ। ਉਹ ਕਹਿੰਦਾ, ਨਹੀਂ, ਫੇਰ ਵੀ ਬੱਚੇ ਤੂੰ ਦੱਸ ਤਾਂ ਸਹੀ ਵੀ ਸਾਨੂੰ ਵੀ ਇਸ ਖੇਡ ਦੀ ਸਮਝ ਆਵੇ। ਉਹ ਕਹਿੰਦਾ, ਨਹੀਂ ਰਾਜਨ, ਤੁਹਾਡੀ ਸਮਝ ਤੋਂ ਬਾਹਰ ਦੀਆਂ ਗੱਲਾਂ ਨੇ। ਰਾਜਾ ਖਹਿੜੇ ਪੈ ਗਿਆ, ਕਹਿੰਦਾ, ਨਹੀਂ ਬੱਚੇ, ਤੂੰ ਸਾਨੂੰ ਦੱਸ। ਉਹ ਕਹਿੰਦਾ, ਲੈ ਫਿਰ ਸੁਣ ਰਾਜਾ। ਕਹਿੰਦਾ, ਪਹਿਲੀ ਢੇਰੀ ਢਾਈ ਮੈਂ ਬਾਪ ਦੀ, ਮੈਨੂੰ ਆਸ ਸੀ ਕਿ ਮੇਰਾ ਪਿਓ ਮੈਨੂੰ ਆਪਦੇ ਤੋਂ ਜੁਦਾ ਨਹੀਂ ਕਰਦਾ। ਮੇਰੇ ਪਿਓ ਨੇ ਵੀ ਜਦੋਂ ਤੁਸੀਂ ਲੈ ਕੇ ਤੁਰੇ ਤੇ ਮੂੰਹ ਮੋੜ ਲਿਆ। ਦੂਜੀ ਢੇਰੀ ਢਾਈ, ਕਹਿੰਦਾ, ਮੈਂ ਮਾਂ ਦੀ, ਵੀ ਇਹਨੇ ਤਾਂ ਮੈਨੂੰ ਖੂਨ ਚੋਂ ਸਿੰਜਿਆ ਸੀ, ਜਨਮ ਦਿੱਤਾ ਸੀ, ਸ਼ਾਇਦ ਮੇਰੀ ਮਾਂ ਦੇ ਤਾਂ ਹੌਲ ਪਊਗਾ, ਮੇਰੀ ਮਾਂ ਤਾਂ ਕਹੂਗੀ ਮੇਰਾ ਪੁੱਤ ਨਾਲ ਜਾਓ। ਮੇਰੀ ਮਾਂ ਨੇ ਵੀ ਮੂੰਹ ਦੂਜੇ ਪਾਸੇ ਕਰ ਲਿਆ। ਕਹਿੰਦਾ, ਤੀਜੀ ਢੇਰੀ ਢਾਈ ਮੈਂ ਆਪਦੀ ਭੈਣ ਦੀ, ਵੀ ਜਿਹਦੇ ਨਾਲ ਮੈਂ ਬਚਪਨ 'ਚ ਖੇਡਦਾ ਰਿਹਾ, ਜਿਹਦੇ ਨਾਲ ਮੈਂ ਖੇਡ ਕੇ ਉਸ ਘਰ ਦੀਆਂ ਬੜੀਆਂ ਖੁਸ਼ੀਆਂ ਮਾਣੀਆਂ, ਵੀ ਸ਼ਾਇਦ ਮੇਰੀ ਭੈਣ ਇਹ ਗੱਲ ਕਹਿ ਦੇਵੇ ਵੀ ਨਾ, ਮੇਰੇ ਵੀਰ ਨੂੰ ਨਾ ਲੈ ਕੇ ਜਾਓ। ਕਹਿੰਦਾ, ਮੇਰੀ ਭੈਣ ਨੇ ਵੀ ਮੂੰਹ ਪਿਛਾਂਹ ਨੂੰ ਕਰ ਲਿਆ। ਤੇ ਰਾਜਾ ਕਹਿੰਦਾ, ਫਿਰ ਚੌਥੀ ਢੇਰੀ? ਕਹਿੰਦਾ, ਚੌਥੀ ਢੇਰੀ ਆ, ਕਹਿੰਦਾ, ਮੈਂ ਢਾਈ ਆਪਦੇ ਪਿੰਡ ਦੀ। ਕਹਿੰਦਾ, ਮੈਂ ਕਿਹਾ ਜੇ ਮਾਪਿਆਂ ਨੂੰ ਤਰਸ ਨਹੀਂ ਸੀ ਆਇਆ, ਮੇਰਾ ਖੇੜਾ ਤਾਂ ਵਸਦਾ ਸੀ, ਮੇਰਾ ਖੇੜਾ ਇਹ ਗੱਲ ਕਹਿ ਸਕਦਾ ਸੀ ਵੀ ਗਰੀਬੀ ਤੇ ਅਮੀਰੀ ਢਲਵੇਂ ਪਰਛਾਵੇਂ ਹੁੰਦੇ ਨੇ, ਚੱਲ ਕੋਈ ਗੱਲ ਨਹੀਂ ਪੁੱਤ, ਅਸੀਂ ਸਾਰਾ ਪਿੰਡ ਰਲ ਕੇ ਤੁਹਾਨੂੰ ਪਾਲ ਲਾਂਗੇ। ਪਰ ਕਹਿੰਦਾ, ਮੇਰੇ ਪਿੰਡ ਨੇ ਵੀ ਬਾਤ ਨਹੀਂ ਪੁੱਛੀ। ਉਹ ਕਹਿੰਦਾ ਵੀ ਫਿਰ ਇਹ ਇੱਕ ਢੇਰੀ ਕਾਹਤੋਂ ਰੱਖੀ ਆ? ਕਹਿੰਦਾ ਵੀ ਇਹ ਢੇਰੀ ਰੱਖੀ ਆ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਦੀ, ਵੀ ਸੱਚੇ ਪਾਤਸ਼ਾਹ, ਹੁਣ ਤਾਂ ਮੇਰਾ ਕੋਈ ਨਹੀਂ, ਇੱਕ ਤੂੰ ਰਹਿ ਗਿਆ, ਮੈਨੂੰ ਇੱਕ ਤੇਰਾ ਆਸਰਾ, ਤੂੰ ਚਾਹੇ ਮਾਰ ਲਾ ਤੇ ਚਾਹੇ ਮੈਨੂੰ ਰੱਖ ਲਾ, ਮੇਰੀਆਂ ਡੋਰੀਆਂ ਸਿਰਫ ਤੇਰੇ ਤੇ ਆ। ਕਹਿੰਦੇ ਜਦੋਂ ਰਾਜੇ ਨੇ ਇਹ ਗੱਲ ਸੁਣੀ ਤਾਂ ਰਾਜਾ ਕਹਿਣ ਲੱਗਾ, ਕਹਿੰਦਾ, ਰਾਣੀ, ਅਸੀਂ ਕਿਸੇ ਦਾ ਪੁੱਤ ਮਾਰ ਕੇ ਪੁੱਤ ਲੈਣਾ ਚਾਹੁੰਦੇ ਸੀ। ਦੋਨਾਂ ਨੇ ਉਸ ਬੱਚੇ ਨੂੰ ਗਲ ਦੇ ਨਾਲ ਲਾ ਲਿਆ ਤੇ ਉਹਨੂੰ ਉਸ ਤੋਂ ਬਾਅਦ ਆਪਦਾ ਪੁੱਤਰ ਘੋਸ਼ਿਤ ਕਰਤਾ ਤੇ ਨਾਲ ਉਹਨੂੰ ਰਾਜ ਭਾਗ ਦੇ ਦਿੱਤਾ। ਉਹਨੂੰ ਕਹਿੰਦੇ ਫਿਰ ਰੱਬ ਤੇਰੇ ਲਈ ਆ ਗਿਆ, ਰੱਬ ਨੇ ਤੇਰੀ ਸੁਣ ਲਈ, ਅੱਜ ਤੋਂ ਬਾਅਦ ਤੂੰ ਸਾਡਾ ਪੁੱਤ ਤੇ ਅਸੀਂ ਤੇਰੇ ਮਾਪੇ ਆਂ।
ਸੋ ਕਹਿਣ ਦਾ ਭਾਵ ਆ, ਜਦੋਂ ਤੁਸੀਂ ਕਿਸੇ ਇੱਕ ਦੇ ਹੋ ਕੇ ਚੱਲਦੇ ਹੋ ਨਾ, ਤੇ ਇੱਕ ਨੂੰ ਤੁਹਾਡੀ ਲੱਜ ਸ਼ਰਮ ਹੁੰਦੀ ਆ। ਦੋ ਬੇੜੀਆਂ 'ਚ ਪੈਰ ਧਰ ਕੇ ਹਮੇਸ਼ਾ ਇਨਸਾਨ ਡੁੱਬਦਾ, ਕਦੇ ਤਰਿਆ ਨਹੀਂ। ਸੋ ਇਸ ਲਈ ਹਮੇਸ਼ਾ ਇੱਕ ਬੇੜੀ ਦੇ ਪਾਲਕੂ ਬਣ ਕੇ ਰਹੋ, ਇੱਕ ਬੇੜੀ 'ਚ ਚੜ੍ਹੋ ਤਾਂ ਜੋ ਲੱਜ ਸ਼ਰਮ ਹੋਵੇ। ਜੇ ਤੁਸੀਂ ਉਸ ਮਲਾਹ ਨੂੰ ਆਵਾਜ਼ ਮਾਰੋ, ਉਸ ਬੇੜੀ ਦੇ ਮਲਾਹ ਨੂੰ ਆਵਾਜ਼ ਮਾਰੋ ਵੀ ਸਾਡੇ ਤੇ ਦੁੱਖ ਦੀ ਘੜੀ ਆ ਤੇ ਸਾਡੇ ਨਾਲ ਆ ਕੇ ਖੜ੍ਹ ਜਾ, ਉਹ ਆਪਦੇ ਸਾਰੇ ਕੰਮ ਧੰਦੇ ਛੱਡ ਕੇ ਤੁਹਾਡੇ ਨਾਲ ਆ ਕੇ ਖੜੂਗਾ। ਪਰ ਜਦੋਂ ਅਸੀਂ ਬਹੁਤੇ ਦਰਾਂ ਦੇ ਹੋ ਜਾਂਦੇ ਹਾਂ ਨਾ, ਉਦੋਂ ਦੂਸਰਾ ਕਹਿ ਦਿੰਦਾ ਦੂਸਰਾ ਜਾ ਵੜੂ, ਦੂਸਰਾ ਕਹਿ ਦਿੰਦਾ ਦੂਸਰਾ ਜਾ ਵੜੂ, ਤੇ ਅੰਤ ਦੀ ਬਾਜੀ ਕੀ ਹੈ ਕਿ ਆਉਂਦਾ ਕੋਈ ਵੀ ਨਹੀਂ, ਅਸੀਂ ਡੁੱਬ ਕੇ ਤੇ ਸਾਡਾ ਅੰਤ ਹੋ ਜਾਂਦਾ। ਜੇਕਰ ਇਹ ਵੀਡੀਓ ਚੰਗੀ ਲੱਗੀ ਤੇ ਇਹ ਸਿੱਖਿਆ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਆ ਜੇ, ਤੇ ਵੱਧ ਤੋਂ ਵੱਧ ਆਪਣਾ page Ramandeep Kaur Markhai Facebook page ਆ ਤੇ ਇੰਸਟਾਗ੍ਰਾਮ ਪੇਜ ਆ ਜਿਹੜਾ Ramandeep kaur markhai, ਤੇ ਆਪਣਾ ਇੱਕ YouTube channel ਆ। ਇੱਥੇ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦੀ ਆ ਵੀ ਅੱਜ ਮੈਨੂੰ ਤੁਹਾਡੀ ਸਾਰਿਆਂ ਦੀ ਸਪੋਰਟ ਦੀ ਲੋੜ ਆ। Ramandeep kaur markhai ਆਪਣਾ YouTube channel ਆ, ਉਸ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਨਾ, ਅੱਗੇ ਵੱਧ ਤੋਂ ਵੱਧ ਉਸ ਪੇਜ ਨੂੰ, Ramandeep kaur markhai page ਨੂੰ ਸ਼ੇਅਰ ਕਰਨਾ। ਇਹ ਜਿਹੜੀ ਪੂਰੀ ਵੀਡੀਓ ਹੈ ਤੁਹਾਨੂੰ Ramandeep kaur markhai page ਦੇ ਉੱਤੇ ਹੀ ਸੁਣਨ ਨੂੰ ਮਿਲੇਗੀ। ਧੰਨਵਾਦ ਜੀ।